ਸੋਨ ਮੰ ਅਕਤ ਕਥਾ ਹਰ ਗਿਆਨ ਅਗਰ ਸੀੜੀ ਬਣਾਇਆ ਜਾ ਸਕਦਾ ਤੋ ਕਬੀਰ ਦੇ ਕੋਲ ਜਿਹੜਾ ਗਿਆਨ ਹੈ ਕਾਫੀ ਸਹੀ ਬਸ ਹੋਰ ਵੀ ਲੋੜ ਨਹੀਂ ਗਿਆਨ ਤੇ ਕਬੀਰ ਦਾ ਮੌਜੂਦ ਹੈ ਪਰ ਪੂਰੀ ਦੀ ਪੂਰੀ ਅਗਿਆਨਤਾ ਮੌਜੂਦ ਹੈ ਗਿਆਨ ਤੇ ਸਾਰੇ avatars ਦਾ ਉਹਨਾਂ ਬੋਲਾਂ ਵਿੱਚ ਮੌਜੂਦ ਹੈ ਪਰ ਪੂਰੀ ਦੀ ਪੂਰੀ ਅਗਿਆਨਤਾ ਮੌਜੂਦ ਹੈ ਬੜੇ ਧਿਆਨ ਨਾਲ ਸੁਣਨਾ ਚਲੋ ਜੋ ਕਬੀਰ ਨੂੰ ਨਹੀਂ ਸੁਣਦੇ ਫਰੀਦ ਨੂੰ ਨਹੀਂ ਸੁਣਦੇ ਅਵਤਾਰਾਂ ਨੂੰ ਨਹੀਂ ਸੁਣਦੇ ਗੁਰੂ ਪੀਰ ਪੰਗਰਾਂ ਨੂੰ ਨਹੀਂ ਸੁਣਦੇ ਅਗਿਆਨੀ ਹੈ ਹੱਥ ਜੋੜ ਕੇ ਖਿਮਾ ਮੰਗ ਰਿਹਾ ਜਿਹੜੇ ਸੁਣਦੇ ਨੇ ਉਹ ਕਿਹੜੇ ਗਿਆਨੀ ਹੋਗੇ ਉਹ ਕਿਹੜੇ ਬ੍ਰह्म ਗਿਆਨੀ ਤੋ ਇੱਕ ਗੱਲ ਸਪਸ਼ਟ ਹੋ ਗਈ ਬ੍ਰह्म ਗਿਆਨੀ ਮਨੁੱਖ ਉਸ ਦਿਨ ਹੋਵੇਗਾ ਜਿਸ ਦਿਨ ਅਕਥ ਨੂੰ ਸੁਨੇਗਾ ਜਿਹਨੂੰ ਜ਼ਬਾਨ ਕਤਨ ਨਹੀਂ ਕਰ ਸਕਦੀ ਉਹਨੂੰ ਸੁਣਨਾ ਅੱਖੀਂ ਬਾਝੋਂ ਵੇਖਣਾ ਜਿਹਨੂੰ ਅੱਖਾਂ ਨਹੀਂ ਵੇਖ ਸਕਦੀਆਂ ਪਰ ਉਹ ਵੇਖ ਰਿਹਾ ਬਿਨ ਕੰਨਾਂ ਸੁਣਨਾ ਜਿਹਨੂੰ ਇਹ ਕੰਨ ਨਹੀਂ ਸੁਣ ਸਕਦੇ ਅਨਾਹਦ ਨਾਦ ਬ੍ਰਹਿਮੰਡ ਦੇਸ਼ ਵਜ ਰਿਹਾ ਵਿਆਪਕ ਹੈ ਪਰ ਸਾਡੇ ਚੁਕੇ ਵਿਆਪਕ ਹੈ ਤੋ ਅਸੀਂ ਉਸ ਅਨਾਹਦ ਨਾਦ ਦੇ ਵਿੱਚ ਸਾਡੇ ਵਿੱਚ ਵਜ ਰਿਹਾ ਹੈ ਬੁੱਲਤ ਗਿਆਨ ਦਇਆ ਭੰਡਾਰਨ ਘਟ ਘਟਵਾ ਜੈਨਾ ਤੇ ਘਟ ਘਟ ਦੇਚ ਵਜ ਰਿਆ ਕੰਨ ਤੇ ਨਹੀਂ ਸੁਣਦੇ ਨਹੀਂ ਸੁਣਦੇ ਕੋਈ ਸਮਰਥਾ ਨਹੀਂ ਇਹਨਾਂ ਕੋਲ ਅੱਖੀ ਬਾਝੋਂ ਦੇਖਣਾ ਬਿਨ ਕੰਨਾ ਸੁਣਨਾ ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ ਜੀਬੇ ਬਾਝੋਂ ਬੋਲਣਾ ਐਉਂ ਜੀਵਤ ਮਨ ਸਾਰਕ ਕਹ ਜਦਾ ਓ ਵੇਖ ਜੋ ਇਨਾ ਅੱਖਾਂ ਨੂੰ ਤੋਂ ਬਿਨਾ ਵੀ ਵੇਖਿਆ ਜਾ ਸਕਦਾ ਹੈ ਅੱਖਾਂ ਮੀਟ ਕੇ ਵੀ ਵੇਖਿਆ ਜਾ ਸਕਦਾ ਹੈ ਅੱਖਾਂ ਹਨ ਨਹੀਂ ਤਾਂ ਵੀ ਵੇਖਿਆ ਜਾ ਸਕਦਾ ਸੂਰਦਾਸ ਨੇ ਵੇਖ ਲਿਆ ਅੱਖਾਂ ਤੇ ਨਹੀਂ ਸਨੋਦੇ ਸੰਸਾਰ ਨੂੰ ਵੇਖਣਾ ਹੈ ਇਹ ਅੱਖਾਂ ਖੋਲਣੀਆਂ ਪੈਣਗੀਆਂ ਨਿਰੰਕਾਰ ਨੂੰ ਵੇਖਣਾ ਹੈ ਇਹ ਅੱਖਾਂ ਬੀਟਣੀਆਂ ਪੈਣਗੀਆਂ ਇਹ ਵੀ ਮਹਿਸ ਕਰਦੇ ਬੰਦ ਕਰਨੀਆਂ ਪੈਣਗੀਆਂ ਸਾਈਂ ਤੇ ਕਹਿੰਦੇ ਨੇ ਮੁਰਦੇ ਵਾਂਗ ਮੁਰੀਦ ਹੋਏ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਸਿੱਖ ਬਣ ਜਾ ਮੁਰੀਦ ਬਣ ਜਾ ਮੁਰਦੇ ਦੀ ਤਰ੍ਹਾਂ ਮੁਰਦੇ ਦੀ ਤਰ੍ਹਾਂ ਤੇ ਮੁਰਦੇ ਦੀ ਅੱਖਾਂ ਬੰਦ ਹੋ ਜਾਂਦੀਆਂ ਅੱਖਾਂ ਤੇ ਮੁਰਦੇ ਦੀਆਂ ਬੰਦ ਹੋ ਗਈਆਂ ਪਰ ਅੰਦਰ ਵੇਖ ਸਕੇ ਉਹ ਚੇਤਨਾ ਨਹੀਂ ਰਹੀ ਵਿਖਣਾ ਬਾਹਰ ਸੰਸਾਰ ਅੱਖਾਂ ਖੋਲ ਕੇ ਵੇਖਣਾ ਪਏਗਾ ਤੋ ਵੇਖਣਾ ਹੈ ਨਿਰੰਕਾਰ ਹੁਣ ਇਹਨਾਂ ਅੱਖਾਂ ਨੂੰ ਬੰਦ ਕਰ ਸੁਣਨਾ ਹੈ ਸੰਸਾਰ ਨੂੰ ਕੰਨ ਖੋਲ ਕੇ ਸੁਣ ਅਗਰ ਰੋਈ ਪਾ ਰੱਖੀਏ ਤੇ ਕੌਲ ਕੇ ਸੁਣ ਫਿਰ ਜ ਸੁਣਨਾ ਹੈ ਨਿਰੰਕਾਰ ਨੂੰ ਜੋ ਹਰ ਵਕਤ ਬੋਲ ਰਿਹਾ ਹੈ ਇਹ ਨਹੀਂ ਚਲੋ ਅਮਰਤ ਵੇਲੇ ਬੋਲਦਾ ਹੋਵੇ ਤੇ ਸੁਣ ਲਈਏ ਸੰਧਿਆ ਸਮੇ ਬੋਲਦਾ ਹੋਵੇ ਤੇ ਸੁਣ ਲਈਏ ਘਰ ਕਰ ਹਮਰਾ ਸਦ ਬੋਲੰਤਾ ਹਰ ਵਕਤ ਬੋਲਦੇ ਪੰਗਤੀ ਗੁਰੂ ਗ੍ਰੰਥ ਸਾਹਿਬ ਘਰ ਕਰ ਹਮਰਾ ਸਦ ਬੋਲੰਤਾ ਸਦਾ ਬੋਲਦਾ ਹੈ ਇਹ ਨਹੀਂ ਅੰਮ੍ਰਿਤ ਵੇਲੇ ਬੋਲਦਾ ਤੇ ਸੁਣ ਲਈਏ ਰਾਤ ਨੂੰ ਬੋਲਦਾ ਤੇ ਸੁਣ ਲਈਏ ਚਲੋ ਸ਼ਾਮ ਨੂੰ ਬੋਲਦਾ ਤੇ ਸੁਣ ਲਈਏ ਤੂੰ ਸੁਣਨ ਦੀ ਤੋਹਫੀਕ ਕਰੋ ਹਰ ਵਕਤ ਬੋਲ ਰਹੇ ਤੂੰ ਵੇਖਣ ਦੀ ਤੋਹਫੀਕ ਪੈਦਾ ਕਰੋ ਹਾਜ਼ਰ ਨਾਜ਼ਰ ਹੈ ਤੋਂ ਹੱਥਾਂ ਨਾਲ ਪਕੜਨ ਦੀ ਸਪਰਸ਼ ਕਰਨ ਦੀ ਤੌਫੀਕ ਪੈਦਾ ਕਰ ਜੋ ਹਰ ਵਕਤ ਮੌਜੂਦ ਹੈ ਪਰ ਬਿਨ ਹੱਥਾਂ ਕਰਨਾ ਹੈ ਇਨ੍ਹਾਂ ਹੱਥਾਂ ਨਾਲ ਪੈਰਾਂ ਬਾਜੋਂ ਚੱਲਣਾ ਇਹ ਪੈਰ ਤੇ ਸਾਨੂੰ ਕਈ ਵਾਰ ਕਈ ਗੁਰਦੁਆਰਿਆਂ ਚ ਲੈ ਗਏ ਨ ਮੰਦਰਾਂ ਚ ਲੈ ਗਏ ਨ ਮਸਜਿਦਾਂ ਚ ਲੈ ਗਏ ਨੇ ਅੱਜ ਵੀ ਮਨ ਨਾਲ ਖੁਦਾ ਤੱਕ ਪਹੁੰਚਿਆ ਨਾ ਗੁਰੂ ਤੱਕ ਪਹੁੰਚਿਆ ਨਾ ਅੱਜ ਦੇ ਸਬਦ ਨਹੀਂ ਆਉਣਾ ਨਾਉਂਦਾ ਨਾ ਹੁਕਮ ਨਾ ਮਾਇ ਮੈਂ ਫਿਰ ਇਤਨੀ ਗੱਲ ਨਹੀਂ ਕਰਨੀ ਸੀ ਇਸ ਨੂੰ ਕਰਦਾ ਵੀ ਨਹੀਂ ਆਉਂਦਾ ਮੈਂ ਕਾਰਨ ਕੱਚੇ ਸਰੋਤੇ ਕੁਝ ਹੋਰ ਦਾ ਹੋਰ ਸਮਝ ਸਕਦੇ ਨਾ ਕੱਚੇ ਸਰੋਤੇ ਪਰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਹੁਕਮ ਆਇਆ ਤੇ ਮੈਂ ਸਮਝਦਾ ਗੁਰੂ ਰਾਮਦਾਸ ਜੀ ਨੇ ਕਿਹਾ ਕਿ ਆਖਣਾ ਹੈ ਕਹਿਣਾ ਏ ਮਨ ਸੁਣ ਕਿਸ ਨੂੰ ਅਖਤ ਕਰ ਜਿਹਨੂੰ ਇਹ ਜ਼ਬਾਨ ਕਥਨ ਨਹੀਂ ਕਰ ਸਕਦੀ ਉਹਨੂੰ ਸੁਣ ਜਿਹਨੂੰ ਇਹ ਕੰਨ ਵੀ ਨਹੀਂ ਸੁਣ ਸਕਦੇ ਹੈਰਾਨਗੀ ਅੱਜ ਤੱਕ ਜਿੰਨਾ ਸੁਣਿਆ ਇਹਨਾਂ ਕੰਨਾਂ ਨਾਲ ਤੇ ਸੁਣਿਆ ਹੈ ਅੱਜ ਤੱਕ ਜਿੰਨਾ ਪਾਠ ਪੂਜਾ ਕੀਤੀ ਹੈ ਕਥਾ ਕੀਰਤਨ ਕੀਤਾ ਹੈ ਐਸੇ ਜ਼ਬਾਨ ਨਾਲ ਕੀਤਾ ਹੈ ਇਮਾਨਦਾਰੀ ਨਾਲ ਦੱਸਣਾ ਹੋਣਾ ਸੁਣ ਕੇ ਕੁਝ ਖੇਡ ਬਣੀ ਹੈ ਬੋਲ ਬੋਲ ਕੇ ਕੁਝ ਖੇਡ ਬਣੀ ਹੈ ਇਮਾਨਦਾਰੀ ਨਾਲ ਆਪਣਾ ਫੈਸਲਾ ਕਰਨਾ ਤੋ ਖੁਦ ਬਾ ਮਨ ਸਭ ਸੁਧ ਹੈ ਅਜ ਤੱਕ ਅਸੀਂ ਉਹੀ ਕੁਝ ਆਪਣੇ ਆਪ ਨੂੰ ਸਮਝਦੇ ਆ ਜੋ ਦੂਜੇ ਸਾਡੇ ਤੇ ਲੇਬਲ ਲਾ ਦਿੰਦੇ ਨੇ ਦੇਖੋ ਜੇ ਕਾਰਖਾਨੇ ਜਿ ਵਸਤੂਆਂ ਬਣਦੀਆਂ ਨੇ ਪਰ ਉਹਨਾਂ ਉਤੇ ਜਿਹੜਾ ਲੇਬਲ ਲੱਗਦਾ ਉਹ ਤੇ ਕਾਰਖਾਨੇ ਦਾ ਹੀ ਲਾਂਦਾ ਹੈ ਨਾ ਸਾਡੀ ਹੋਂਦ ਤੇ ਵੀ ਲੇਬਲ ਦੂਜੇ ਲਾਦੇ ਨੇ ਇਹ ਤੇ ਬੜਾ ਸਦਸੰਗੀ ਹੈ ਅਗਲੇ ਨੇ ਲੇਬਲ ਲਾ ਦਿੱਤਾ ਇਹ ਤੇ ਬੜਾ ਪ੍ਰੇਮੀ ਹੈ ਅਗਲੇ ਨੇ ਲੇਬਲ ਲਾ ਦਿੱਤਾ ਇਹ ਤੇ ਬੜਾ ਗੈਨੇ ਹੈ ਅਗਲੇ ਨੇ ਲੇਬਲ ਲਾ ਦਿੱਤਾ ਅਸੀਂ ਸਮਝਦੇ ਨੇ ਅਸੀਂ ਇਹ ਹੀ ਕੋਚਾਂ ਅਗਲੇ ਨੇ ਲੇਬਲ ਜੋ ਲਾਇਆ ਹੈ تیرے ਬੜਾ ਪ੍ਰੇਮੀ ਹੈ ਬੜਾ ਪ੍ਰੇਮੀ ਹੈ ਹੁਣ ਇਹ ਫੈਸਲਾ ਵੀ ਅਗਲੇ ਦਾ ਅਗਲੇ ਦਾ ਲਾਇਆ ਹੋਇਆ ਲੇਬਲ ਸਾਡੀ ਕਹਿੰਦੇ ਨਹੀਂ ਤੋ ਖੁਦ ਬ ਮੁਨਸਫ ਸੁ ਆਪਣਾ ਫੈਸਲਾ ਆਪ ਕਰ ਆਪਣੇ ਤੇ ਲੇਬਲ ਆਪ ਲਾ ਤੁਕੀ ਹੈ ਤੂੰ ਕੀ ਹੈ ਤੂੰ ਬ੍ਰह्मज्ञानी ਹੈ ਤੂੰ ਬ੍ਰह्मदृष्ट ਰੱਖਦਾ ਹੈ ਅਗਰ ਬ੍ਰह्मदृष्ट ਨਹੀਂ ਰੱਖਦਾ ਤੇ ਬ੍ਰह्म ਗਿਆਨ ਵੀ ਨਹੀਂ ਰੱਖਦਾ ਤੇ 5 10 20 30 40 ਸਾਲ ਤੋ ਤੂੰ ਸੁਣ ਵੀ ਰਹੇ ਆ ਵੀ ਰਹੇ ਤੇ ਜੇ ਖੇਡ ਅਜੇ ਤੱਕ ਨਹੀਂ ਬਣੇ ਤੋ ਤੇਰ ਕਦੋਂ ਬਣੇਗੇ ਕਿਦਰੇ ਐਸਾ ਤੇ ਨਹੀਂ ਜੋ ਮੈਂ ਸਮਝਦਾ ਰਹਾ ਉਹ ਨਹੀਂ ਹੈ तो नहीं है वो जो है वो मेरी समझ तो परे मैं नहीं समझता प्यार, जो मैं समझदा रहा वो नहीं है और जो है वो मेरी समझ देच नहीं है ये पंक्ति धर्म का तत्व ज्ञान है सुनो मन अकथ कथा हर गया जो हरि का नाम है ਜੋ ਅਕਤ ਹੈ ਸੁਣ ਉਹਦੀ ਕਥਾ ਸੁਣ। ਕਿ ਮੈਂ ਫਿਰ ਅਰਜ਼ ਕਰਾਂ ਦੌਰਾਨ ਜਦ ਕਥਨ ਹੀ ਨਹੀਂ ਹੋ ਸਕਦਾ ਜ਼ਬਾਨ ਕਹੀ ਨਹੀਂ ਸਕਦੀ ਫਿਰ ਕਿਵੇਂ ਸੁਣੇਗਾ? ਫਿਰ ਕਿਵੇਂ ਸੁਣੇਗਾ? ਜ਼ਬਾਨ ਨੂੰ ਛੱਡ ਠਾਕਰ ਹਮਰਾ ਸਦਬੋਲੰਤਾ ਸਦਾ ਬੋਲਦਾ ਪਿਆ ਹੈ। ਉਹਨੂੰ ਸੁਣ। ਅਨਾਹਦ ਨੂੰ ਸੁਣ। ਉਹ ਅਕਤ ਹੈ। ਤੇਰੀ ਜ਼ਬਾਨ ਨਹੀਂ ਬਿਆਨ ਕਰ ਸਕੇਗੀ ਉਹਨੋਂ ਸੁਣ ਤੋ ਫਿਰ ਕਿਸ ਤਰ੍ਹਾਂ ਸੁਣੀਏ ਇੰਦਰੀਆਂ ਦੇ ਦਵਾਰ ਤੇ ਬਾਹਰ ਦੀ ਤਰਫ ਖੁੱਲਦੇ ਨੇ ਇਹ ਪੁੱਲ ਹੁੰਦੇ ਨੇ ਕੁਛ ਨਹੀਂ ਹੁੰਦੇ ਇਹ ਅੰਦਰ ਦੀ ਤਰਫ ਨਹੀਂ ਖੁੱਲਦੇ ਜੇ ਅੰਦਰ ਦੀ ਤਰਫ ਖੋਲਣਾ ਵੀ ਚਾਹੀਏ ਬੰਦ ਰਹੇ ਇਹ ਤੇ ਬਾਹਰ ਦੀ ਤਰਫ ਖੁੱਲਦੇ ਆ ਇਹ ਅੰਦਰ ਦੀ ਤਰਫ ਨਹੀਂ ਖੁੱਲਦੇ ਸਵਾਸਤੇ ਕਹਿੰਦੇ ਨੇ ਕਿ ਇੰਦਰੀਆਂ ਨਹੀਂ ਪਹੁੰਚ ਸਕਦੀਆਂ ਤੇ ਇਹਨਾਂ ਇੰਦਰੀਆਂ ਦੀ ਖੇਡ ਹੀ ਨਹੀਂ ਹੈ ਨਾਉ ਜ਼ਵਾਨ ਦਾ ਰਸ ਹੈ ਨਾਉ ਕੰਨਾਂ ਦਾ ਰਸ ਹੈ ਨਾਉ ਅੱਖਾਂ ਦਾ ਰਸ ਹੈ ਨਾਉ ਖਲੜੀ ਦਾ ਰਸ ਹੈ ਨਾਉ ਨਾਸਕਾ ਦਾ ਰਸ ਹੈ ਉਹ ਨਹੀਂ ਹੈ ਕਿ ਸਾਰੇ ਰਸ ਠੇਕੇ ਨੇ ਵਿਖੇ ਬਨ ਫੀਕਾ ਧਿਆਗਰੀ ਸਖੀਏ ਨਾਮ ਮਹਾਰਸਬੇ ਇਹਦੇ ਸਭ ਠੇਕੇ ਨੇ ਠੇਕੇ ਕਿਉਂ ਨੇ ਇੱਕ ਭੋਜਨ ਇੱਕ ਸਾਧ ਸਬਜ਼ੀ ਦਾ ਅੱਜ ਸਵਾਦ ਆਇਆ ਸਵੇਰੇ ਫਿਰ ਫੈਸਲਾ ਕੀਤਾ ਨਹੀਂ ਸ਼ਾਮੇ ਵੀ ਇਹੀ ਖਾਣਾ ਫਿਰ ਸ਼ਾਮੇ ਫਿਰ ਫੈਸਲਾ ਕੀਤਾ ਕੱਲ ਸਵੇਰੇ ਵੀ ਇਹੀ ਖਾਣਾ ਫਿਰ ਕੱਲ ਸਵੇਰੇ ਇਹੀ ਫੈਸਲਾ ਕੀਤਾ ਸ਼ਾਮੇ ਚਾਰ ਦਿਨ ਖਾਦਾ ਤੇ ਹੁਣ ਪੰਜਵੇਂ ਦਿਨ ਅੱਗੋਂ ਰਕ ਲਿਆ ਹੋ ਰਸ ਨਹੀਂ ਖਤਮ ਕੋਈ ਵੀ ਰਸ ਇੰਦਰੀਆਂ ਦਾ ਉਹਨੂੰ ਰੋਜ਼ ਰੋਜ਼ ਰਿਪੀਟ ਕਰੋ ਫਿੱਕਾ ਹੋ ਜਾਂਦਾ ਹੈ ਸਰੋ ਭੋਜਨ ਦੀ ਗੱਲ ਨਹੀਂ ਬਾਕੀ ਵੀ ਇੱਕ ਸੰਗੀਤ ਦੀ ਧੁਨ ਸੁਣੀਏ ਬੜਾ ਰਸ ਆਇਆ ਫਿਰ ਕਹੀਏ ਫਿਰ ਸੁਣਾ ਥੋੜਾ ਰਸ ਖੋ ਗਿਆ ਫਿਰ ਕਹੀਏ ਫਿਰ ਸੁਣਾ ਅੱਧਾ ਰਸ ਖੋ ਗਿਆ ਫਿਰ ਚੌਥੀ ਪੰਜਵੀਂ ਦਫਾ ਸੁਣੀਏ ਛੇਵੀਂ ਸਤਵੀਂ ਦਫਾ ਸੁਣੀਏ ਕਹੋ ਗਿਆ ਰਸ ਗਲ ਖਤਮ ਹੋ ਗਿਆ ਜੋ ਸੁਣਦੇ ਆ ਸੁਣਦੇ ਆ ਬਿਲਕੁਲ ਫਿੱਕਾ ਹੋ ਜਾਏ ਜੋ ਵੇਖਦੇ ਆਂ ਵੇਖਦੇ ਆਂ ਬਿਲਕੁਲ ਫਿੱਕਾ ਹੋ ਜਾਏ ਜੋ ਖਾਂਦੇ ਆਂ ਖਾਂਦੇ ਆਂ ਬਿਲਕੁਲ ਫਿੱਕਾ ਹੋ ਜਾਏ ਅਗਰ ਵਾਰ-ਵਾਰ ਰਿਪੀਟ ਕੀਤਾ ਜਾਏ ਇਹਨੂੰ ਕਹਿੰਦੇ ਨੇ ਪਦਾਰਥਾਂ ਦਾ ਰਸ ਜੋ ਰੋਜ਼-ਰੋਜ਼ ਰਿਪੀਟ ਕਰਦੇ ਆਂ ਵਧਦਾ ਜਾਏ ਵਧਦਾ ਜਾਏ ਵਧਦਾ ਜਾਏ ਜੋ ਰੋਜ਼-ਰੋਜ਼ ਦੁਹਰਾਉਂਦੇ ਆਂ ਵਧਦਾ ਜਾਏ ਵਧਦਾ ਜਾਏ ਜਦੋਂ ਕੋਈ ਸੀਮਾ ਨਹੀਂ ਉਹਨੂੰ ਨਾਮ ਰਸ ਕਹਿੰਦੇ ਜੋ ਰੋਜ਼-ਰੋਜ਼ ਵਧਦਾ ਜਾਏ ਇਹ ਮਨੁੱਖ ਦੇ ਬੋਧ ਦੇ ਵਿੱਚ ਨਹੀਂ ਹੈ ਅਜ ਤੱਕ ਕੋਈ ਸਾਇੰਟਿਸਟ ਕਬੂਲ ਨਹੀਂ ਕਰ ਸਕਿਆ ਮੈਂ ਇੱਕ ਵਿਗਿਆਨਕ ਬਾਰੇ ਪੜ੍ਹ ਕੇ 당 ਰਹਿ ਗਿਆ ਉਹਦੀ ਪਤਨੀ ਆਪਣੀ ਪਤੀ ਦੀ ਪਸੰਦ ਨੂੰ ਵੇਖ ਕੇ ਪੰਜਵੇਂ ਦਿਨ ਵੀ ਉਸੇ ਤਰ੍ਹਾਂ ਦਾ ਭੋਜਨ ਆ ਕੋ ਰੱਖਦੀ ਉਹ ਥਾਲੀ ਚੁੱਕ ਕੇ ਪਰੇ ਮਾਰਦਾ ਰੋਜ਼ ਰੋਜ਼ੇ ਰੋਜ਼ ਰੋਜ਼ੇ ਕਾਰਨ ਕਿ ਇਤਨਾ ਸਵਾਦ ਆਇਆ ਉਸ ਵਿਚਾਰੀ ਨੇ ਸਮਝ ਜਾਏ ਇਹਨਾਂ ਚੀਜ਼ ਪਸੰਦ ਹੈ ਬਣਾਂਦੀ ਗਈ ਬਣਾਂਦੀ ਗਈ ਲਾਜ਼ਮੀ ਉਹਨੇ 50 ਦਿਨ ਖਾਦੀ ਚੋਕੇ ਪਰੇ ਮਾਰੀ ਰੋਜ਼ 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 ਇੱਕੋ ਹੀ ਚੀਜ਼ ਜੋ ਪਹਿਲੀ ਵਾਰ ਖਾਧੀ ਬੜੀ ਸਵਾਦੀ ਰੋਜ਼ ਰੋਜ਼ ਖਾਦੀ ਫਿੱਕੀ ਹੋ ਗਈ ਰੋਜ਼ ਰੋਜ਼ ਵੇਖਿਆ ਫਿੱਕਾ ਹੋ ਗਿਆ ਰੋਜ਼ ਰੋਜ਼ ਸੁਣਿਆ ਫਿੱਕਾ ਹੋ ਗਿਆ ਜਿਹਨੂੰ ਰੋਜ਼ ਰੋਜ਼ ਵੇਖੀਏ ਤੇ ਰਸ ਬੰਦਾ ਜਾਏ ਜਿਹਨੂੰ ਰੋਜ਼-ਰੋਜ਼ ਸੁਣੀਏ ਤੇ रस ਵੱਧਦਾ ਜਾਏ ਜਿਹਨੂੰ ਰੋਜ਼-ਰੋਜ਼ ਛਕੀਏ ਤੇ रस ਵੱਧਦਾ ਜਾਏ ਉਹ ਹੀ ਪਰਮਾਤਮ ਰਸ ਹੈ ਪਰ ਬਦਕਿਸਮਤੀ ਇਹ ਕਿ ਕਿਰੋੜਾਂ ਦੇ ਵਿੱਚੋਂ ਕਿਸੇ ਇੱਕ ਅੱਦ ਕੋਲ ਆਉਂਦਾ ਆਉਂਦਾ ਨਹੀਂ ਕਿਸੇ ਤੇ ਫਿਰ ਜਿਨ੍ਹਾਂ ਕੋਲ ਹੁੰਦਾ ਉਹਨਾਂ ਨੂੰ ਕਹੀਏ ਦੱਸੋ ਉਹ ਕਹਿੰਦੇ ਨਾ ਕੱਤ ਗੱਲ ਖਤਮ ਤਾਂ ਆਮ ਮਨੁੱਖ ਦੁਬਦਾਲ ਚ ਪੈ ਗਿਆ ਹੈ بڑے ਜਿਹੜੇ ਬ੍ਰਹਮ ਗਿਆਨੀ ਅਵਤਾਰ ਨੂੰ ਵੀ ਕੋਈ ਕਹਿ ਦੇ ਉਹ ਪ੍ਰਤੱਖ ਕਰੋ ਤੇ ਪ੍ਰਤੱਖ ਤੇ ਇੰਦਰੀਆਂ ਦਾ ਰਸ ਕੀਤਾ ਜਾ ਸਕਦਾ ਲੈ ਐ ਤੋਂ ਮੂੰਹ ਚ ਪਾ ਦੇ ਨੂੰ ਆ ਜਾਏਗਾ ਇਸ ਤਰ੍ਹਾਂ ਦਾ ਹੈ ਤੋਂ ਐਸਾ ਤੇ ਪ੍ਰਤੱਖ ਪ੍ਰਮਾਣ ਕੋਈ ਨਹੀਂ ਦੇ ਸਕਿਆ ਇਸ ਵਾਸਤੇ ਕਿਸੇ ਅਵਤਾਰ ਨੂੰ ਤਤੀ ਤਵੀ ਤੇ ਬੈਠਣਾ ਪਿਆ ਕਿਸੇ ਨੇ ਚਾਂਦਨੀ ਚੌਂਗ ਦੇ ਚਪਣਾ ਸਿਰ ਕਟਾਣਾ ਪਿਆ ਕਿਸੇ ਨੂੰ ਸੂਲੀ ਤੇ ਚੜਨਾ ਪਿਆ ਨਹੀਂ ਖੇਡ ਬਣੀ ਕੋਈ ਪ੍ਰਤੱਖ ਪ੍ਰਮਾਣ ਨਹੀਂ ਨਾਸਤਿਕ ਹੋਣ ਵਾਸਤੇ ਪੂਰੀ ਗੁੰਜਾਇਸ਼ ਹੈ ਮੈਂ ਨਹੀਂ ਮੰਨਦਾ ਇਸ ਤਰ੍ਹਾਂ ਲਈ ਇੱਕ ਅੱਧ ਸੱਜਣ ਤੇ ਦੂਜੇ ਤੀਜੇ ਦਿਨ ਮੈਨੂੰ ਟੱਕਰ ਦੇਈ ਨੇ ਗੈਣੀ ਜੀ ਇਹ ਤੇ ਅਸੀਂ ਨਹੀਂ ਮੰਨਦੇ ਤੇ ਮੈਂ ਕਹ ਜ਼ੋਰ ਕੌਣ ਲਾਂਦਾ ਫਿਰ ਤੁਸੀਂ ਮੰਨੋ ਮੈਂ ਕਿੱਥੇ ਕਹਿ ਰਿਹਾ ਤੁਸੀਂ ਮੰਨੋ ਜ਼ੋਰ ਕੌਣ ਲਾ ਰਹੇ ਨਹੀਂ ਮੰਨਦੇ ਨਾਲਸ ਬੁਰੇਰੀ ਦੁਨੀਆ ਨਹੀਂ ਮੰਨਤ ਆਪਾਂ ਜ਼ੋਰ ਕੌੜੀ ਲਾਣਾ ਹੈ ਕਿ ਫਿਰ ਤੁਸੀਂ ਕਿੰਦਰ ਤੱਕ ਸਬ੍ਰਮਾਨ ਦੇ ਹੋਇਆ ਹੀ ਨਹੀਂ ਸੁਣਮਨ ਅਕਥ ਕਥਾ ਹਰਨਾ ਕਿਸ ਤਰ੍ਹਾਂ ਸੁਣੀ ਜਾਏ ਇਹਨੂੰ ਭਗਤ ਕਬੀਰ ਕਹਿੰਦੇ ਨੇ ਮੂੰਦ ਲਿਏ ਦਰਵਾਜ਼ੇ ਜਦ ਮੈਂ ਉਸ ਅਨਾਖਦ ਨੂੰ ਸੁਣਦਾ ਇਹਨਾਂ ਇੰਦਰੀਆਂ ਦੇ ਦਰਵਾਜ਼ੇ ਤੇ ਬੰਦ ਹੀ ਕਰ ਦੇਣਾ ਕਿਉਂਕਿ ਮਨ ਨੂੰ ਸਰੋਤਾ ਬਣਾਣਾ ਹੈ ਤੇ ਮਨ ਇਹਨਾਂ ਇੰਦਰੀਆਂ ਦੇ ਰਾਹੀਂ ਭੱਜ ਜਾਂਦਾ ਹੈ ਭੱਜ ਜਾਂਦਾ ਕਦੀ ਅੱਖਾਂ ਦੇ ਰਾਹੀਂ ਵੱਜ ਜਾਂਦਾ ਕਦੀ ਕੰਨਾਂ ਦੇ ਰਾਹੀਂ ਕਰੀ ਰਸਨਾ ਦੇ ਰਾਂਹੀਂ ਕਰੀ ਨਾਸਕਾ ਦੇ ਰਾਂਹੀਂ ਕਰੀ ਕਲੜੀ ਦੇ ਰਾਂਹੀਂ ਬੜੇ ਦਰਵਾਜ਼ੇ ਨੇ ਭੱਜ ਜਾਂਦਾ ਹੈ ਨਸ ਜਾਂਦਾ ਹੈ ਮੂੰਹ ਦੇ ਲੀਏ ਦਰਵਾਜ਼ੇ ਇਸ ਮਕਾਨ ਦੇ ਜਿੰਨੇ ਦਰਵਾਜ਼ੇ ਨੇ ਮੈਂ ਬੰਦ ਕਰ ਦਿੱਤੇ ਜਦ ਮੈਂ ਉਸ ਰਸ ਨੂੰ ਮਾਰਨਾ ਹੁੰਦਾ ਇੱਕ ਸੈਕਿੰਡ ਵਾਸਤੇ ਉਹ ਰਸ ਆ ਜਾਏ ਫਿਰ ਬਣਿਆ ਹੀ ਰਹਿੰਦਾ ਹੈ ਔਰ ਰਸ ਆਪੇ ਬਦਲਦਾ ਵੀ ਰਹਿੰਦਾ ਹੈ ਭੋਜਨ ਖਾਵਾਂਗੇ ਫਿਰਰਾ ਸਾਹਵੇਗਾ ਜਦ ਮਉਂ ਦੇ ਚ ਬੁਰਕੀ ਨਹੀਂ ਫਿਰਤੇ ਨਹੀਂ ਪਰ ਉਹ ਰਸ ਇੱਕ ਦਫਾ ਆ ਗਿਆ ਕਦੀ ਬੇਰਸ ਹੁੰਦਾ ਹੀ ਨਹੀਂ ਆਪੇ ਹੀ ਵਰਦੀ ਆਪੇ ਆਟੋਮੈਟਿਕ ਜਿਵੇਂ ਸਵਾਸ ਚਲਦੇ ਨੇ ਇਸ ਤਰ੍ਹਾਂ ਆਪਣੇ ਆਪ ਉਹ ਰਸ ਚਲਦਾ ਹੈ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਕੁਝ ਵੀ ਨਹੀਂ ਕਰਨਾ ਪੈਂਦਾ ਇਸ ਵਾਸਤੇ ਪਤਾ ਹੈ ਫਕਤਾ ਨੇ ਕੀ ਆਖਿਆ ਹੈ ਕਰਮ ਕਰਕੇ ਨਹੀਂ ਮਿਲਿਆ ਨਿਸ਼ਕਰਮ ਨਾਲ ਮਿਲਿਆ ਹੈ ਵਿਚਾਰ ਕਰ ਕਰਕੇ ਨਹੀਂ ਮਿਲਿਆ ਨਿਰਵਿਚਾਰ ਨਾਲ ਮਿਲਿਆ ਇਹ ਦੂਜੀ ਗੱਲ ਸਿੱਖ ਲਵੇ ਵਿਚਾਰ ਕਰ ਕਰਕੇ ਨਹੀਂ ਮਿਲਿਆ ਜਦ ਨਿਰਵਿਚਾਰ ਹੋ ਗਏ ਤਾਂ ਨਿਰੰਕਾਰ ਪ੍ਰਗਟ ਹੋ ਗਿਆ ਜਦ ਨਿਸ਼ਕਰਮ ਹੋ ਗਏ ਤਾਂ ਨਿਰਮਲ ਧਰਮ ਪ੍ਰਗਟ ਹੋ ਗਿਆ ਕਰਮ ਕਰਤ ਉਹ ਵੈ ਨੈ ਕਰਮ ਤਿਸ ਬੈਸਨੋਂ ਕਾ ਨਿਰਮਲ ਧਰਮ ਕਰਦੇ ਆ ਕਰਦੇ ਆ ਕਰਦੇ ਆ ਇੱਕ ਦਿਨ ਨਿਸ਼ਕਰਮ ਹੋ ਗਏ ਧਰਮ ਪ੍ਰਗਟ ਹੋ ਗਏ ਕਰਦੇ ਆ ਕਰਦੇ ਆ ਵਿਚਾਰ ਇੱਕ ਦਿਨ ਨਿਰ ਵਿਚਾਰ ਹੋ ਗਏ ਨਿਰੰਕਾਰ ਪ੍ਰਗਟ ਹੋ ਗਏ ਪ੍ਰਗਟ ਕੀ ਹੋ ਗਿਆ ਹੈਗਾ ਸੀ ਵਿਚਾਰਾਂ ਦਾ ਹੀ ਪਰਦਾ ਪਿਆ ਹੋਇਆ ਸੀ ਮੇਰੇ ਵਿਚਾਰਾਂ ਦਾ ਹੀ ਪਰਦਾ ਪਿਆ ਸੀ ਹੈਗਾ ਸੀ ਕੋਲ ਮੇਰੇ ਕਰਮ ਹੀ ਭਜਾਈ ਫਿਰਦੇ ਸਨ ਮੈਂ ਨਿਸ਼ਕਰਮ ਹੋ ਗਿਆ ਉਹ ਹੀ ਸੀ ਉਹ ਹੀ ਸੀ ਮੈਂ ਨਿਰ ਵਿਚਾਰ ਹੋ ਗਿਆ ਉਹ ਹੀ ਹੈ ਜ਼ਰੂਰ ਜੋ ਗਹਿਰਾ ਅਭਿਆਸ ਕਰਦੇ ਹੋਣਗੇ ਜ਼ਰੂਰ ਪਕੜ ਚਾਈ ਹੋਵੇਗੀ ਜ਼ਰੂਰ ਪਕੜ ਚਾਈ ਹੋਵੇਗੀ